ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਆ ਸ਼ੂਟ ਕਰਨ ਤੇ ਅੱਜ ਸਾਡੇ ਦੋ ਨਵੇਂ ਆਰਟਿਸਟ ਆਏ ਨੇ। ਸਤਿ ਸ਼੍ਰੀ ਅਕਾਲ ਬਾਈ।
ਛੋਟੇ ਛੋਟੇ।
ਆ ਦੇਖੋ ਜੀ ਨੰਨੇ ਮੁੰਨੇ ਕਿੱਥੇ ਆਏ ਕਰਦੇ।
ਬੋਲ।
ਕਿਵੇਂ ਆ ਓਏ, ਤੂੰ ਬੋਲਦਾ ਨਹੀਂ?
ਮੈਂ ਨਹੀਂ ਬੁਲਾਉਂਦਾ ਬਾਈ ਨੂੰ।
ਤੇ ਅਸੀਂ ਬਹੁਤ ਟਾਈਮ ਨਾਲ ਹੀ ਆ ਜਾਂਦੇ ਆ, ਬਾਲੇ ਸੁਨੇਹਾ ਆਏ ਆ।
ਦੇਖੀ ਕਾਇ ਜਾਂਦੀ ਨਾ ਜੁੜੇ ਸਾਡਾ ਕੰਮ ਭਾਈ।
ਫਿਰ ਕੀ ਹੁੰਦਾ?
ਮੈਂ ਹਜੇ ਕੱਪੜਾ ਵੀ ਲੀੜਾ ਨਹੀਂ ਪਾਇਆ।
ਇੱਥੇ ਨਾ ਅੰਦਰ ਉਹ ਆ ਲਾਈਵ ਮੈਂ ਤਾਂ ਕਰਕੇ ਨਾ ਚੱਜ ਨਾਲ ਦਿਸ ਨਹੀਂ ਰਿਹਾ, ਲਾਈਟਾਂ ਆਈਆਂ ਪੈ ਰਹੀਆਂ ਆ।
ਐਂ ਦੇਖੀ ਕਾਇ ਜਾਂਦੀ ਭਾਈ।
ਪਰਦਾ ਜਿਹਾ ਪਰਾਂ ਕਰ ਦਿੰਦੇ ਥੋੜਾ ਜਿਹਾ।
ਪਹਿਲਾਂ ਸੋ ਖੜ ਜਾ, ਹਜੇ ਜੁੜਤਾ ਜਾਂਦੀ ਕਦੇ ਇੱਕੋ ਹੀ ਜੁੜਿਆ ਹਜੇ ਤਾਂ।
ਇੱਕ ਤਾਂ ਮੈਂ ਹੀ ਜੁੜ ਜਾਂਦਾ।
ਜੁੜ ਜਾਣਗੇ, ਜੁੜ ਜਾਣਗੇ, ਕੋਈ ਗੱਲ ਨਹੀਂ, ਜੁੜ ਜਾਓ ਭਾਈ। ਇੱਕ ਮਿੰਟ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਬਈ। ਆਹ ਦੇਖੋ ਜੀ, ਐਡੇ ਵੱਡੇ ਕੱਪ 'ਚ ਕੌਣ ਕੌਣ ਚਾਹ ਪੀਂਦਾਗਾ, ਕਮੈਂਟ ਕਰਕੇ ਦੱਸੋ। ਇਹ ਆ ਚੱਕ, ਸਾਨੂੰ ਪਿੰਡਾਂ ਵਾਲਿਆਂ ਨੂੰ ਐਡੇ ਐਡੇ ਕੱਪਾਂ ਬਿਨਾਂ ਚਾਹ ਸਵਾਦ ਨਹੀਂ ਲੱਗਦੀ, ਹਨਾ ਬਈ?
ਜਾਂ ਵੱਡਾ ਕੌਲਾ ਜਾਂ ਵੱਡਾ ਕੱਪ।
ਸਹੀ ਗੱਲ ਆ, ਸਹੀ ਗੱਲ ਆ। ਬੋਲ ਪੋ ਕੁਛ। ਸਤਿ ਸ਼੍ਰੀ ਅਕਾਲ ਜੀ।
ਮੈਂ ਮੈਂ ਆਪਦੀ ਲਾਈਵ ਦੇਖੀ ਨਾ, ਮੈਂ ਮੈਂ ਕਿੱਧਰੋਂ ਆ ਗਿਆ ਵਿੱਚ।
ਹਰਜਿੰਦਰ ਸਿੰਘ,
ਮੇਰੇ ਵਾਲੇ ਨਾਲ
ਸਤਿ ਸ਼੍ਰੀ ਅਕਾਲ ਬਈ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕੀ ਹਾਲ ਹੈ ਆਪਣਾ? ਸਾਰੇ ਸਾਰੇ ਹਾਲ ਦੱਸੋ ਜਰਾ।
ਬਾਹਰ ਜਾ ਕੇ ਲਾਈਵ ਆਵਾਂਗੇ, ਇੱਥੇ ਫੇਸ ਨਹੀਂ ਸਾਫ਼ ਆਣਾ।
ਤੇ ਆਪਾਂ ਗੱਲ ਕਰਦੇ ਹਾਂ ਬਾਈ ਪੰਜਾਬ 'ਚ ਹੜ੍ਹਾਂ ਵਾਲਿਆਂ ਦੀ ਵੀ ਬਾਈ ਬਹੁਤ ਬੁਰਾ ਹਾਲ ਹੋ ਗਿਆ ਵਿਚਾਰਿਆਂ ਦੇ, ਘਰ ਢਹਿ ਗਏ, ਕਿਸੇ ਦਾ ਕੁਛ ਹੋ ਗਿਆ, ਕਿਸੇ ਦਾ ਕੁਛ ਹੋ ਗਿਆ, ਤੇ
ਹੌਲੀ ਹੌਲੀ ਬੋਲਣ ਲੱਗ ਮੈਨੂੰ ਵੀ ਦੇਖਦਾ।
ਕਿਸੇ ਦੇ ਰੇਤਾ ਪੈ ਬਈ, ਰੇਤਾ ਚੱਕਣਾ ਹੁਣ ਖੇਤਾਂ 'ਚੋਂ। ਤੇ ਬਹੁਤ ਵਧੀਆ ਸੇਵਾ ਕਰੀ ਜਾਂਦੇ ਬਾਈ ਮਨਕੀਰਤ ਔਲਖ ਕਲਾਕਾਰ, ਵਧੀਆ ਮਦਦ ਕਰੀ ਜਾਂਦਾ, ਟਰੈਕਟਰ ਦੇਈ ਜਾਂਦਾ, ਪੈਸਿਆਂ ਵੰਡੀ ਜਾਂਦਾ, ਮੀਂਹ ਵਾਂਗੂ ਭਰਾਤੇ ਬਾਈ ਨੇ, ਸਿਰਾ ਹੀ ਲਾ ਰੱਖਿਆ ਹੈ ਨਾ। ਹੋਰ ਕੀ ਬੋਲਣਾ ਦੱਸ।
ਕੁਛ ਹੀ ਬੋਲੀ ਚਾਹ ਜੋ ਤੈਨੂੰ ਠੀਕ ਲੱਗੇ।
ਬਹੁਤ ਘੈਂਟ ਬੰਦਾ ਬਾਈ ਮਨਕੀਰਤ ਔਲਖ, ਜੇ ਉਹਦਾ ਕੋਈ ਸੰਪਰਕ ਹੈਗਾ ਤਾਂ ਸਾਨੂੰ ਦਿਓ, ਕੋਈ ਕਿਸੇ ਬੰਦੇ ਨੂੰ ਮਿਲਾਉਣਾ ਸੀ।
ਕਿੱਥੇ ਬੋਲਣਾ?
ਹੋਰ ਸਾਰੇ ਕਲਾਕਾਰਾਂ ਨੇ ਸਿਰਾ ਲਾਤਾ, ਬਹੁਤ ਵਧੀਆ, ਸਾਰੇ ਘੈਂਟ ਹੈ, ਪਰ ਸਭ ਤੋਂ ਘੈਂਟ ਹੈ ਮਨਕੀਰਤ।
ਜਿਹਨੇ ਲੋਕਾਂ ਦਾ ਇੰਨਾ ਸਾਥ ਦਿੱਤਾ ਵਿਚਾਰੇ ਨੇ, ਹਨਾ।
ਹੂੰ ਕਿਸੇ ਦੀ ਮੱਝ ਰੁੜ ਗਈ ਯਾਰ, ਕਿਸੇ ਦੇ ਕੱਟੇ ਰੁੜ ਗਏ, ਕਿਸੇ ਦਾ ਕੁਛ, ਕਿਸੇ ਦਾ ਕੁਛ, ਬਛਰੂ ਬੁਛਰੂ ਰੁੜ ਗਏ ਸਾਰੇ ਵਿੱਚ, ਘਰ ਢਹਿ ਗਏ, ਬਹੁਤ ਬੁਰਾ ਹਾਲ ਹੋਇਆ ਬਈ, ਬਹੁਤ ਬੁਰਾ ਹਾਲ ਹੋਇਆ।
ਖੇਤੀ
ਹੋਰ ਕਿੰਨੇ ਜਣੇ ਹੋ ਗਏ ਲਾਈਵ ਤੇ?
ਤੇਤੀ।
ਤੇਤੀ ਜਣੇ ਹੋ ਗਏ।
ਹੂੰ, ਬੋਲੋ, ਸੁਣਾ ਦੇ ਕੋਈ ਆਪ ਚੈਨਲ ਬਾਰੇ ਬੋਲ ਦੋ।
ਵੱਧ ਤੋਂ ਵੱਧ ਆਪਣਾ ਲਾਈਵ ਸ਼ੇਅਰ ਕਰੋ ਬਾਈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Veerpal Maur.
ਵੀ ਹਾਂ, ਵੀਰਪਾਲ ਮੋ ਚੈਨਲ, ਸ਼ਾਰਟ ਵੀਡੀਓ ਆਉਂਦੀ ਆਪਣੀ।
Veerpal Maur ਨੂੰ ਸਬਸਕ੍ਰਾਈਬ ਕਰੋ। ਤੇ ਇੱਕ ਹੈਗਾ ਗਾ ਪੰਜਾਬ ਸਿੰਘ ਆਪਣਾ ਚੈਨਲ, ਪੰਜਾਬ ਸਿੰਘ। ਇੱਕ ਹੈ ਇੱਕ ਜੱਟ ਮੈਂਡ ਪੀ ਵੀ ਜ਼ੀਰੋ ਤਿੰਨ
ਮਿਸਿਸ ਜੱਟ ਮਾਈਂਡ ਪੀਬੀ ਜ਼ੀਰੋ ਤਿੰਨ। ਹਾਂ ਬਈ, ਇਹਦਾ ਕੈਮਰਾ ਉਹ ਆ, ਖਰਾਬ ਹੋ ਰਿਹਾ।
ਤੇ ਇੱਕ ਜੀਤ ਮਨਦੀਪ। ਚਾਰ ਚੈਨਲ ਆ ਬਾਈ ਆਪਣੇ, ਚਾਰੇ ਨੂੰ ਸਬਸਕ੍ਰਾਈਬ ਕਰ ਲਓ।
ਸ਼ਾਰਟ ਵੀਡੀਓ ਬਣਾਉਣੇ ਵਧੀਆ।
ਆਪਾਂ ਵੀਡੀਓ ਬਣਾਉਣੇ ਆ ਬਹੁਤ ਵਧੀਆ ਪਰਿਵਾਰਕ ਵੀਡੀਓ ਹੁੰਦੀ ਹੈ ਆਪਣੀ, ਸਾਰੇ ਦੇਖਿਓ।
ਆਵਾਜ਼ ਆਉਂਦੀ ਆ ਬਈ?
ਤੇ
ਮਾਈਕ ਲਾ ਕੇ ਆਵਾਂਗੇ।
ਆਵਾਜ਼ ਆਉਂਦੀ ਹੈ ਬਾਈ? ਦੇਖੀ ਆਈ ਜਾਂਦੀ ਹੈ ਆਵਾਜ਼। ਹੋਰ ਪਹਿਲੀ ਵਾਰ ਲਾਈਵ ਹੋਏ ਆ, ਹਜੇ ਇੰਨੀ ਗੱਲਬਾਤ ਨਹੀਂ ਕਰਨੀ ਆਉਂਦੀ। ਕੋਈ ਗੱਲ ਨਹੀਂ, ਹੁਣ ਰੋਜ਼ ਲਾਈਵ ਹੋਇਆ ਕਰਾਂਗੇ। ਆਹ ਸਾਡੇ ਬੱਚੇ ਨਿੱਕੇ ਨਿੱਕੇ, ਇਹ ਵੀ ਵੀਡੀਓ ਬਣਵਾਉਂਦੇ ਆ ਨਾਲ।
ਨੰਨ, ਕੁਛ ਬੋਲਣਾ ਚਾਹਣਾ? ਬੋਲੀ ਕੁਛ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਹਿ ਕਹਿ ਦੇ, ਕਹਿ ਸਤਿ ਸ਼੍ਰੀ ਅਕਾਲ, ਕਹਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, YouTube channel ਨੂੰ। ਬੋਲੀ ਅੰਸ਼, ਬੋਲ ਪਾ।
ਮੈਂ ਬਹੁਤ ਇਹਨਾਂ ਦੇ ਬਾਅਦ
ਹੂੰ।
ਕੱਲਾ ਬਹਿ ਕੇ ਹੋਇਆ ਕਰੂੰ ਮੈਂ ਲਾਈਵ, ਦੇਖੀ ਫਿਰ ਹੁਣ। ਆਪਾਂ ਗੱਲ ਕਰਦੇ ਹਾਂ ਬਾਈ ਪੰਜਾਬ 'ਚ ਹੜ੍ਹਾਂ ਵਾਲਿਆਂ ਦੀ।
ਤੇਤੀ ਚੌਂਤੀ।